ਇਹ ਸੱਤ ਕੀਮਤੀ ਗੱਲਾਂ ਜੀਵਨ 'ਚ ਉਤਾਰ ਲਓ, ਕਦੇ ਬਿਮਾਰ ਨਹੀਂ ਹੋਵੋਗੇ। ਦੋਸਤੋ, ਅੱਜ ਦੀ ਵੀਡੀਓ ਬਹੁਤ ਹੀ ਖਾਸ ਹੋਣ ਵਾਲੀ ਹੈ, ਕਿਉਂਕਿ ਵੀਡੀਓ 'ਚ ਦੱਸੀਆਂ ਸੱਤ ਕੀਮਤੀ ਗੱਲਾਂ ਜੇਕਰ ਧਿਆਨ ਨਾਲ ਸੁਣ ਲਈਆਂ ਤਾਂ ਕੋਈ ਬਿਮਾਰੀ ਆਸ-ਪਾਸ ਵੀ ਨਹੀਂ ਭਟਕੇਗੀ। ਦੋਸਤੋ, ਕੀ ਤੁਸੀਂ ਕਦੇ ਸੋਚਿਆ ਹੈ ਕਿ ਅਸੀਂ ਦਵਾਈ ਤੋਂ ਬਿਨਾਂ ਕਿਵੇਂ ਠੀਕ ਹੋ ਸਕਦੇ ਹਾਂ? ਕੀ ਸਾਡੇ ਸਰੀਰ ਦੇ ਅੰਦਰ ਕੋਈ ਅਜਿਹੀ ਤਾਕਤ ਹੈ ਜੋ ਸਭ ਤੋਂ ਵੱਡੀ ਬਿਮਾਰੀ ਨੂੰ ਵੀ ਹਰਾ ਸਕਦੀ ਹੈ? ਕੀ ਸਰੀਰ ਵਿੱਚ ਅਸਲ ਵਿੱਚ ਕੋਈ ਅਜਿਹੀ ਸਮਰੱਥਾ ਹੈ ਜੋ ਹਰ ਬਿਮਾਰੀ ਨੂੰ ਆਪਣੇ ਆਪ ਠੀਕ ਕਰ ਸਕਦੀ ਹੈ? ਤਾਂ ਦੋਸਤੋ, ਜੇਕਰ ਇਸ ਵੀਡੀਓ ਵਿੱਚ ਦੱਸੀਆਂ ਗੱਲਾਂ ਨੂੰ ਤੁਸੀਂ ਦਿਲੋਂ ਸੁਣ ਲਿਆ ਤਾਂ ਬਿਮਾਰੀ ਤੁਹਾਡੇ ਆਸ-ਪਾਸ ਵੀ ਭਟਕ ਨਹੀਂ ਸਕਦੀ। ਹੁਣ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਅਸੀਂ ਬਿਮਾਰ ਕਿਉਂ ਹੁੰਦੇ ਹਾਂ, ਬਿਮਾਰੀ ਆਉਂਦੀ ਕਿੱਥੋਂ ਹੈ ਅਤੇ ਕੀ ਦਵਾਈ ਤੋਂ ਬਿਨਾਂ ਕੋਈ ਬਿਮਾਰੀ ਜੜ੍ਹ ਤੋਂ ਠੀਕ ਹੋ ਸਕਦੀ ਹੈ? ਤਾਂ ਦੋਸਤੋ, ਇਸ ਵੀਡੀਓ ਵਿੱਚ ਹਰ ਬਿਮਾਰੀ ਦਾ ਅਸਲੀ ਕਾਰਨ ਲੁਕਿਆ ਹੈ ਅਤੇ ਉਸ ਦਾ ਅਦਭੁਤ ਇਲਾਜ ਵੀ। ਜੇਕਰ ਤੁਸੀਂ ਇਸ ਨੂੰ ਪੂਰਾ ਸੁਣਿਆ ਤਾਂ ਹੋ ਸਕਦਾ ਹੈ ਤੁਹਾਨੂੰ ਕਿਸੇ ਦਵਾਈ ਦੀ ਲੋੜ ਨਾ ਪਵੇ। ਤਾਂ ਚਲੋ ਸ਼ੁਰੂ ਕਰਦੇ ਹਾਂ ਅੱਜ ਦੀਆਂ ਇਹਨਾਂ ਕੀਮਤੀ ਗੱਲਾਂ ਦਾ ਸਿਲਸਿਲਾ ਕਿ ਅਸੀਂ ਨਿਰੋਗ ਕਿਵੇਂ ਰਹਿ ਸਕਦੇ ਹਾਂ ਅਤੇ ਜੇਕਰ ਬਿਮਾਰ ਪੈ ਵੀ ਜਾਈਏ ਤਾਂ ਦਵਾਈ ਤੋਂ ਬਿਨਾਂ ਕਿਵੇਂ ਠੀਕ ਹੋ ਸਕਦੇ ਹਾਂ। ਦੋਸਤੋ, ਹਿਮਾਲਿਆ ਦੀ ਤਲਹਟੀ ਵਿੱਚ ਵਸੇ ਇੱਕ ਹਰੇ ਭਰੇ ਜੰਗਲ ਵਿੱਚ ਇੱਕ ਵਿਸ਼ਾਲਕਾਏ ਬੁੱਢਾ ਹਾਥੀ ਰਹਿੰਦਾ ਸੀ, ਜਿਸ ਨੂੰ ਜੰਗਲ ਦੇ ਸਾਰੇ ਪਸ਼ੂ ਪੰਛੀ ਮਹਾਮੁਨੀ ਹਸਤੀਨਾਥ ਕਹਿ ਕੇ ਬੁਲਾਉਂਦੇ ਸਨ। ਮਹਾਮੁਨੀ ਹਸਤੀਨਾਥ ਵਿੱਚ ਇੱਕ ਵਿਸ਼ੇਸ਼ ਗੱਲ ਸੀ। ਉਹ ਨਾ ਤਾਂ ਕੋਈ ਜੜੀ ਬੂਟੀ ਦਿੰਦਾ ਸੀ, ਨਾ ਹੀ ਕਿਸੇ ਜੰਗਲ ਦੀ ਔਸ਼ਧੀ। ਫਿਰ ਵੀ ਦੂਰ-ਦੂਰ ਤੋਂ ਬਿਮਾਰ ਜਾਨਵਰ ਉਸ ਦੀ ਸ਼ਰਨ ਵਿੱਚ ਆਉਂਦੇ ਸਨ ਅਤੇ ਕੁਝ ਹੀ ਦਿਨਾਂ ਵਿੱਚ ਸਿਹਤਮੰਦ ਹੋ ਕੇ ਵਾਪਸ ਚਲੇ ਜਾਂਦੇ ਸਨ। ਇੱਕ ਦਿਨ ਬਹੁਤ ਕਮਜ਼ੋਰ ਅਤੇ ਉਦਾਸ ਸਿਆਰੂ ਨਾਮ ਦਾ ਇੱਕ ਸਿਆਰ ਮੂੰਹ ਲਟਕਾਏ ਉੱਥੇ ਪਹੁੰਚ ਜਾਂਦਾ ਹੈ। ਉਸ ਦੀਆਂ ਅੱਖਾਂ ਅੰਦਰ ਨੂੰ ਧਸੀਆਂ ਹੋਈਆਂ ਸਨ, ਸਰੀਰ ਵਿੱਚ ਤਾਕਤ ਨਹੀਂ ਸੀ ਤੇ ਮਨ ਪੂਰੀ ਤਰ੍ਹਾਂ ਟੁੱਟਿਆ ਹੋਇਆ ਸੀ। ਸਿਆਰੂ ਨੇ ਹੱਥ ਜੋੜ ਕੇ ਕਿਹਾ, ਹੇ ਮਹਾਮੁਨੀ, ਮੈਂ ਕਈ ਵੈਦ ਪੰਛੀਆਂ ਅਤੇ ਡਾਕਟਰ ਭਾਲੂਆਂ ਤੋਂ ਇਲਾਜ ਕਰਵਾਇਆ, ਪਰ ਬਿਮਾਰੀ ਠੀਕ ਨਹੀਂ ਹੋਈ। ਹੁਣ ਮੇਰੇ ਵਿੱਚ ਜੀਣ ਦੀ ਆਸਾ ਨਹੀਂ ਬਚੀ ਹੈ। ਤਦ ਹਸਤੀਨਾਥ ਮੁਸਕਰਾਉਂਦੇ ਹੋਏ ਬੋਲਿਆ, ਬੇਟਾ, ਬਿਮਾਰੀ ਬਾਹਰ ਨਹੀਂ, ਅੰਦਰ ਹੈ। ਸਾਡੀ ਚੇਤਨਾ ਹੀ ਸਭ ਤੋਂ ਵੱਡਾ ਵੈਦ ਹੈ। ਤੂੰ ਆਪਣੀ ਆਤਮ ਸ਼ਕਤੀ ਨੂੰ ਪਛਾਣ, ਸਰੀਰ ਖੁਦ ਹੀ ਖੁਦ ਠੀਕ ਹੋ ਜਾਵੇਗਾ। ਇਹ ਸੁਣ ਕੇ ਸਿਆਰੂ ਬੜਾ ਹੈਰਾਨ ਸੀ ਕਿ ਦਵਾਈ ਤੋਂ ਬਿਨਾਂ ਮੈਂ ਠੀਕ ਹੋ ਸਕਦਾ ਹਾਂ? ਤਦ ਮਹਾਮੁਨੀ ਬੋਲੇ, ਤੂੰ ਬਸ ਮੇਰੀਆਂ ਕਹੀਆਂ ਗੱਲਾਂ ਨੂੰ ਜੀਵਨ ਵਿੱਚ ਉਤਾਰ। ਮੈਂ ਤੈਨੂੰ ਕੁਝ ਨਿਯਮ ਦੱਸਾਂਗਾ, ਜੇਕਰ ਤੂੰ ਉਹਨਾਂ ਨੂੰ ਮੰਨੇਗਾ ਤਾਂ ਰੋਗ ਖੁਦ ਹਾਰ ਜਾਵੇਗਾ। ਸਿਆਰੂ ਨੇ ਨਿਮਰਤਾ ਨਾਲ ਸਿਰ ਝੁਕਾਇਆ, ਮੁਨੀਵਰ, ਤੁਸੀਂ ਜੋ ਕਹੋਗੇ ਮੈਂ ਕਰਾਂਗਾ। ਇੰਨਾ ਸੁਣਦੇ ਹੀ ਕੋਲ ਬੈਠੀ ਗੋਰਈਆ ਚਹਿਕ ਉੱਠੀ।
ਹੁਣ ਤੂੰ ਠੀਕ ਹੋ ਜਾਵੇਂਗਾ। ਸਿਆਰੂ ਭਾਈ, ਹੁਣ ਤੂੰ ਚਿੰਤਾ ਨਾ ਕਰ, ਕੇਵਲ ਮਹਾਮੁਨੀ ਦੀਆਂ ਦੱਸੀਆਂ ਗੱਲਾਂ ਨੂੰ ਧਿਆਨ ਨਾਲ ਸੁਣ ਲੈ। ਦੋਸਤੋ, ਹਸਤੀਨਾਥ ਨੇ ਸਿਆਰੂ ਨੂੰ ਇੱਕ ਪੱਥਰ ਤੇ ਬਿਠਾ ਦਿੱਤਾ ਤੇ ਉਸ ਨੂੰ ਧਿਆਨ ਨਾਲ ਦੇਖਿਆ ਅਤੇ ਮੁਸਕਰਾਉਂਦੇ ਹੋਏ ਬੋਲੇ, ਬੇਟਾ, ਤੂੰ ਜੰਗਲ ਦੇ ਵੈਦ ਪੰਛੀਆਂ ਤੋਂ ਦਵਾਈਆਂ ਲਈਆਂ, ਜੜੀ ਬੂਟੀਆਂ ਖਾਧੀਆਂ, ਪਰ ਮਨ ਦੀ ਦਵਾਈ ਕਦੇ ਨਹੀਂ ਲਈ। ਬਿਮਾਰੀ ਸਭ ਤੋਂ ਪਹਿਲਾਂ ਸਰੀਰ ਵਿੱਚ ਨਹੀਂ, ਸੋਚ ਵਿੱਚ ਜਨਮ ਲੈਂਦੀ ਹੈ ਅਤੇ ਜਦੋਂ ਸੋਚ ਵਿੱਚ ਬਦਲਾਵ ਨਹੀਂ ਹੁੰਦਾ ਤਾਂ ਕੋਈ ਵੀ ਦਵਾਈ ਅਸਰ ਨਹੀਂ ਕਰਦੀ। ਦੋਸਤੋ, ਸਿਆਰੂ ਚੁੱਪਚਾਪ ਸੁਣ ਰਿਹਾ ਸੀ। ਹਸਤੀਨਾਥ ਬੋਲੇ, ਬੇਟਾ, ਹਰ ਜੀਵ ਦੇ ਅੰਦਰ ਇੱਕ ਅਜਿਹੀ ਸ਼ਕਤੀ ਲੁਕੀ ਹੈ ਜੋ ਉਸ ਦਾ ਸਰੀਰ ਚਲਾ ਰਹੀ ਹੈ, ਸਾਹਾਂ ਨੂੰ ਚਲਾ ਰਹੀ ਹੈ, ਧੜਕਣਾਂ ਨੂੰ ਕੰਟਰੋਲ ਕਰ ਰਹੀ ਹੈ। ਇਹੀ ਸ਼ਕਤੀ ਸਰੀਰ ਦੀ ਸਭ ਤੋਂ ਵੱਡੀ ਵੈਦ ਹੈ, ਜਿਸ ਨੂੰ ਅਸੀਂ ਜੀਵਨ ਸ਼ਕਤੀ ਕਹਿੰਦੇ ਹਾਂ। ਜਦੋਂ ਇਸ ਸ਼ਕਤੀ ਤੇ ਭਰੋਸਾ ਹੁੰਦਾ ਹੈ ਤਾਂ ਸਰੀਰ ਖੁਦ ਹੀ ਆਪਣੇ ਜ਼ਖਮ ਭਰਨ ਲੱਗਦਾ ਹੈ ਤੇ ਜਦੋਂ ਭਰੋਸਾ ਟੁੱਟਦਾ ਹੈ ਤਦ ਬਿਮਾਰੀ ਘਰ ਬਣਾ ਲੈਂਦੀ ਹੈ। ਤਾਂ ਕੀ ਸਿਰਫ ਵਿਸ਼ਵਾਸ ਨਾਲ ਹੀ ਬਿਮਾਰੀ ਠੀਕ ਹੋ ਸਕਦੀ ਹੈ? ਮਿੱਤਰੋ, ਸਿਆਰ ਨੇ ਇਹ ਗੱਲ ਹੈਰਾਨੀ ਨਾਲ ਪੁੱਛੀ। ਤਦ ਹਸਤੀਨਾਥ ਮੁਨੀ ਹੱਸੇ ਤੇ ਬੋਲੇ, ਵਿਸ਼ਵਾਸ ਇੱਕ ਬੀਜ ਹੈ। ਜੇਕਰ ਤੂੰ ਉਸ ਬੀਜ ਨੂੰ ਸਹੀ ਭਾਵਨਾ ਅਤੇ ਸਕਾਰਾਤਮਕ ਸੋਚ ਦੇ ਸਿੰਚਿਆ ਤਾਂ ਉਹ ਰੁੱਖ ਬਣ ਕੇ ਤੈਨੂੰ ਛਾਂ ਦੇਵੇਗਾ। ਪਰ ਜੇਕਰ ਤੂੰ ਰੋਜ਼ ਡਰ, ਚਿੰਤਾ ਅਤੇ ਅਸਹਾਇਤਾ ਨਾਲ ਉਸ ਬੀਜ ਨੂੰ ਢੱਕ ਦੇਵੇਂਗਾ ਤਾਂ ਉਹ ਕਦੇ ਪੁੰਗਰੇਗਾ ਨਹੀਂ। ਉਹਨਾਂ ਨੇ ਕੋਲ ਰੱਖੇ ਇੱਕ ਪੁਰਾਣੇ ਪੱਥਰ ਵੱਲ ਇਸ਼ਾਰਾ ਕੀਤਾ ਅਤੇ ਕਿਹਾ, ਇਹ ਪੱਥਰ ਸਾਲਾਂ ਤੋਂ ਇੱਥੇ ਪਿਆ ਹੈ, ਪਰ ਉਸ ਤੇ ਕੁਝ ਉੱਗਿਆ ਨਹੀਂ ਹੈ। ਜਾਣਦਾ ਹੈ ਕਿਉਂ? ਕਿਉਂਕਿ ਉਸ ਦੇ ਅੰਦਰ ਨਮੀ ਨਹੀਂ ਹੈ, ਜੀਵਨ ਨਹੀਂ ਹੈ। ਅਜਿਹੇ ਹੀ ਜਦੋਂ ਮਨ ਸੁੱਕਾ ਰਹਿੰਦਾ ਹੈ, ਉਮੀਦਾਂ ਤੋਂ ਖਾਲੀ ਹੁੰਦਾ ਹੈ, ਤਾਂ ਕੋਈ ਵੀ ਬਾਹਰੀ ਇਲਾਜ ਉਸ ਤੇ ਅਸਰ ਨਹੀਂ ਕਰਦਾ। ਪਰ ਜਿਵੇਂ ਹੀ ਤੂੰ ਆਪਣੇ ਮਨ ਨੂੰ ਥੋੜ੍ਹਾ ਜਿਹਾ ਭਰੋਸਾ ਦੇਵੇਂਗਾ, ਆਪਣੇ ਅੰਦਰ ਇਹ ਕਹੇਂਗਾ ਕਿ ਮੈਂ ਠੀਕ ਹੋ ਸਕਦਾ ਹਾਂ, ਉਸ ਪਲ ਤੋਂ ਤੇਰਾ ਸਰੀਰ ਦਵਾਈ ਬਣਾਉਣ ਲੱਗੇਗਾ। ਤੇਰਾ ਖੁਦ ਦਾ ਮਨ ਖੁਦ ਦੀ ਦਵਾਈ ਬਣ ਜਾਵੇਗਾ। ਸਿਆਰੂ ਦੀਆਂ ਅੱਖਾਂ ਵਿੱਚ ਪਹਿਲੀ ਵਾਰ ਉਮੀਦ ਦੀ ਹਲਕੀ ਜਿਹੀ ਚਮਕ ਸੀ। ਮਹਾਮੁਨੀ ਨੇ ਅੰਤ ਵਿੱਚ ਕਿਹਾ, ਸਾਡਾ ਸਰੀਰ ਬਹੁਤ ਚਤੁਰ ਹੈ। ਉਸ ਨੂੰ ਬਸ ਇੰਨਾ ਦੱਸਣਾ ਹੁੰਦਾ ਹੈ ਕਿ ਹੁਣ ਮੈਨੂੰ ਠੀਕ ਹੋਣਾ ਹੈ ਅਤੇ ਉਹ ਠੀਕ ਹੋਣ ਦੀ ਪ੍ਰਕਿਰਿਆ ਖੁਦ ਸ਼ੁਰੂ ਕਰ ਦਿੰਦਾ ਹੈ। ਦੁਨੀਆ ਦੀ ਸਭ ਤੋਂ ਵੱਡੀ ਦਵਾਈ ਵੀ ਤਦ ਤੱਕ ਬੇਕਾਰ ਹੈ ਜਦੋਂ ਤੱਕ ਮਨ ਉਸ ਨੂੰ ਸਵੀਕਾਰ ਨਾ ਕਰੇ। ਪਰ ਜੇਕਰ ਮਨ ਨੇ ਤੈਅ ਕਰ ਲਿਆ ਤਾਂ ਦਵਾਈ ਤੋਂ ਬਿਨਾਂ ਵੀ ਚਮਤਕਾਰ ਹੋ ਸਕਦਾ ਹੈ। ਸਿਆਰੋ ਹੌਲੀ-ਹੌਲੀ ਸਿਰ ਹਿਲਾ ਰਿਹਾ ਸੀ, ਜਿਵੇਂ ਉਸ ਦੇ ਅੰਦਰ ਕੁਝ ਜਾਗ ਰਿਹਾ ਹੋਵੇ, ਕੋਈ ਸੁੱਤੀ ਹੋਈ ਸ਼ਕਤੀ। ਸਿਆਰੂ ਦੀਆਂ ਅੱਖਾਂ ਵਿੱਚ ਉਮੀਦ ਦੀ ਹਲਕੀ ਲੋ ਤਾਂ ਜਾਗ ਚੁੱਕੀ ਸੀ, ਪਰ ਦਿਲ ਵਿੱਚ ਅਜੇ ਵੀ ਕੁਝ ਸਵਾਲ ਸਨ। ਉਸਨੇ ਹੌਲੀ ਆਵਾਜ਼ ਵਿੱਚ ਪੁੱਛਿਆ, ਮਹਾਮੁਨੀ ਹਸਤੀਨਾਥ, ਪਰ ਮੇਰੇ ਨਾਲ ਅਜਿਹਾ ਕਿਉਂ ਹੋਇਆ? ਮੈਂ ਤਾਂ ਹਮੇਸ਼ਾ ਆਪਣਾ ਧਿਆਨ ਰੱਖਦਾ ਸੀ, ਫਿਰ ਇੰਨੀ ਕਮਜ਼ੋਰੀ, ਦਰਦ ਤੇ ਥਕਾਵਟ ਕਿਉਂ? ਹਸਤੀਨਾਥ ਕੁਝ ਦੇਰ ਸ਼ਾਂਤ ਰਹੇ, ਫਿਰ ਬੋਲੇ, ਸਿਆਰੂ, ਕੀ ਤੂੰ ਜਾਣਦਾ ਹੈ ਕਿ ਹਰ ਬਿਮਾਰੀ ਦਾ ਅਸਲੀ ਬੀਜ ਕਿੱਥੋਂ ਉੱਗਦਾ ਹੈ?
ਸਿਆਰੂ ਨੇ ਹੌਲੀ ਜਿਹੇ ਸਿਰ ਹਿਲਾਇਆ, ਨਹੀਂ। ਹਸਤੀਨਾਥ ਬੋਲੇ, ਉਹ ਬੀਜ ਡਰ, ਚਿੰਤਾ ਅਤੇ ਗੁੱਸੇ ਤੋਂ ਪੈਦਾ ਹੁੰਦਾ ਹੈ। ਇਹ ਉਹ ਜ਼ਹਿਰ ਹੈ ਜੋ ਦਿਖਦੇ ਨਹੀਂ, ਪਰ ਹਰ ਦਿਨ ਸਾਡੇ ਅੰਦਰ ਫੈਲਦੇ ਰਹਿੰਦੇ ਹਨ ਅਤੇ ਜਦੋਂ ਜ਼ਿਆਦਾ ਸਮੇਂ ਤੱਕ ਰਹਿੰਦੇ ਹਨ ਤਾਂ ਫਿਰ ਬਿਮਾਰੀ ਦੇ ਰੂਪ ਵਿੱਚ ਬਦਲ ਜਾਂਦੇ ਹਨ। ਅਸੀਂ ਜੰਗਲ ਵਿੱਚ ਦੇਖਦੇ ਹਾਂ ਨਾ, ਜੇਕਰ ਕੋਈ ਖਰਗੋਸ਼ ਹਰ ਸਮੇਂ ਇਹ ਸੋਚਦਾ ਰਹੇ ਕਿ ਕਿਤੇ ਚੀਤਾ ਨਾ ਆ ਜਾਵੇ, ਤਾਂ ਉਹ ਕਦੇ ਚੈਨ ਨਾਲ ਨਾ ਖਾ ਪਾਵੇਗਾ ਤੇ ਨਾ ਜੀ ਪਾਵੇਗਾ। ਉਸ ਦਾ ਮਨ ਹਮੇਸ਼ਾ ਡਰਿਆ ਰਹੇਗਾ ਅਤੇ ਇੱਕ ਦਿਨ ਉਹੀ ਡਰ ਉਸ ਨੂੰ ਬਿਮਾਰ ਕਰ ਦੇਵੇਗਾ, ਚਾਹੇ ਚੀਤਾ ਕਦੇ ਆਇਆ ਹੋਵੇ ਜਾਂ ਨਹੀਂ। ਮਿੱਤਰੋ, ਸਿਆਰੂ ਧਿਆਨ ਨਾਲ ਸੁਣ ਰਿਹਾ ਸੀ। ਹਸਤੀਨਾਥ ਅੱਗੇ ਕਹਿੰਦਾ ਹੈ, ਚਿੰਤਾ, ਡਰ ਅਤੇ ਕ੍ਰੋਧ ਇਹ ਤਿੰਨੋਂ ਮਨ ਦੀ ਅੱਗ ਹੈ ਅਤੇ ਜਦੋਂ ਮਨ ਜਲਦਾ ਹੈ ਤਾਂ ਸਰੀਰ ਵੀ ਉਸ ਅੱਗ ਵਿੱਚ ਝੁਲਸਦਾ ਹੈ। ਇਹ ਅੱਗ ਖੂਨ ਵਿੱਚ ਅਜਿਹੇ ਰਸਾਇਣ ਪੈਦਾ ਕਰਦੀ ਹੈ ਜੋ ਸਰੀਰ ਦੀ ਤਾਕਤ ਖੋਹ ਲੈਂਦੇ ਹਨ ਅਤੇ ਸਭ ਤੋਂ ਵੱਡਾ ਸੰਕਟ ਇਹ ਹੈ। ਹਾਥੀ ਮੁਨੀ ਨੇ ਸਮਝਾਇਆ ਕਿ ਸਾਡਾ ਮਨ ਕਲਪਨਾ ਅਤੇ ਸੱਚਾਈ ਵਿੱਚ ਫਰਕ ਨਹੀਂ ਕਰਦਾ। ਜੇਕਰ ਤੂੰ ਰੋਜ਼ ਇਹ ਸੋਚਦਾ ਹੈ ਕਿ ਮੈਂ ਕਮਜ਼ੋਰ ਹਾਂ, ਕੁਝ ਬੁਰਾ ਹੋਵੇਗਾ, ਮੇਰੇ ਨਾਲ ਕੁਝ ਗਲਤ ਹੋ ਰਿਹਾ ਹੈ, ਤਾਂ ਤੇਰਾ ਮਨ ਉਸ ਨੂੰ ਸੱਚ ਮੰਨ ਲੈਂਦਾ ਹੈ ਤੇ ਸਰੀਰ ਉਸੇ ਅਨੁਸਾਰ ਪ੍ਰਤੀਕਿਰਿਆ ਕਰਨ ਲੱਗਦਾ ਹੈ। ਮਿੱਤਰੋ, ਸਿਆਰੂ ਨੂੰ ਆਪਣੇ ਹੀ ਕਈ ਵਿਚਾਰ ਯਾਦ ਆਉਣ ਲੱਗੇ ਹਨ। ਉਹ ਅਕਸਰ ਖੁਦ ਤੋਂ ਕਹਿੰਦਾ ਸੀ ਕਿ ਹੁਣ ਮੇਰੇ ਵਿੱਚ ਤਾਕਤ ਨਹੀਂ ਬਚੀ ਹੈ, ਮੇਰੀ ਹਾਲਤ ਖਰਾਬ ਹੈ, ਕੋਈ ਮਦਦ ਨਹੀਂ ਕਰੇਗਾ। ਸ਼ਾਇਦ ਉਹੀ ਗੱਲਾਂ ਉਸ ਦੀ ਬਿਮਾਰੀ ਨੂੰ ਹੋਰ ਗਹਿਰਾ ਕਰਦੀਆਂ ਗਈਆਂ। ਹੁਣ ਸਿਆਰ ਕਹਿੰਦਾ ਹੈ, ਹੇ ਮਹਾਮੁਨੀ, ਕੀ ਮੇਰੇ ਮਨ ਦੇ ਡਰ ਅਤੇ ਚਿੰਤਾ ਨੇ ਹੀ ਮੈਨੂੰ ਇੰਨਾ ਬਿਮਾਰ ਬਣਾ ਦਿੱਤਾ ਹੈ? ਤਦ ਹਸਤੀਨਾਥ ਨੇ ਗਰਦਨ ਹਿਲਾਈ, ਹਾਂ, ਅਤੇ ਇਹ ਗੱਲ ਜਾਣ ਕੇ ਤੂੰ ਖੁਦ ਨੂੰ ਬਦਲ ਸਕਦਾ ਹੈ, ਪਰ ਅਜੇ ਕੁਝ ਕਰਨ ਦੀ ਜ਼ਰੂਰਤ ਨਹੀਂ ਹੈ। ਪਹਿਲਾਂ ਇਹ ਸਮਝ ਲੈ ਕਿ ਬਿਮਾਰੀ ਸਿਰਫ ਬਾਹਰੀ ਹਮਲਾ ਨਹੀਂ, ਉਹ ਤੇਰੇ ਮਨ ਦੇ ਅੰਦਰ ਉਪਜਿਆ ਡਰ, ਗੁੱਸਾ ਅਤੇ ਚਿੰਤਾ ਹੈ। ਜਦੋਂ ਤੂੰ ਹਰ ਦਿਨ ਖੁਦ ਨੂੰ ਡਰ ਤੋਂ, ਗੁੱਸੇ ਤੋਂ, ਪੁਰਾਣੇ ਦੁੱਖਾਂ ਤੋਂ ਭਰਦਾ ਹੈ, ਤਾਂ ਫਿਰ ਸਰੀਰ ਥੱਕਣ ਲੱਗਦਾ ਹੈ ਅਤੇ ਜਦੋਂ ਮਨ ਥੱਕਦਾ ਤਾਂ ਸਰੀਰ ਬਿਮਾਰ ਪੈਂਦਾ ਹੈ। ਦੋਸਤੋ, ਸਿਆਰੂ ਮਹਾਮੁਨੀ ਹਸਤੀਨਾਥ ਦੀਆਂ ਗੱਲਾਂ ਬੜੇ ਧਿਆਨ ਨਾਲ ਸੁਣ ਰਿਹਾ ਸੀ। ਉਸਨੇ ਖੁਦ ਤੋਂ ਵਾਅਦਾ ਕੀਤਾ ਕਿ ਹੁਣ ਮੈਂ ਆਪਣੇ ਮਨ ਨੂੰ ਹਲਕਾ ਕਰਕੇ ਹੀ ਰਹਾਂਗਾ, ਉਸ ਨੂੰ ਡਰ ਤੋਂ ਆਜ਼ਾਦ ਕਰ ਦੇਵਾਂਗਾ। ਇਹ ਸੁਣ ਕੇ ਹਸਤੀਨਾਥ ਮੁਸਕਰਾਇਆ। ਉਸ ਨੂੰ ਪਤਾ ਸੀ ਸੱਚਾ ਇਲਾਜ ਹੁਣ ਸ਼ੁਰੂ ਹੋ ਚੁੱਕਾ ਹੈ। ਸਿਆਰੂ ਹੁਣ ਸਮਝ ਚੁੱਕਿਆ ਸੀ ਕਿ ਡਰ, ਚਿੰਤਾ ਅਤੇ ਗੁੱਸੇ ਨੇ ਉਸ ਦੇ ਸਰੀਰ ਨੂੰ ਥਕਾ ਦਿੱਤਾ ਹੈ। ਉਹ ਸ਼ਾਂਤ ਬੈਠਾ ਸੀ, ਜਿਵੇਂ ਕੋਈ ਗਹਿਰਾ ਬੋਝ ਉਸ ਦੇ ਅੰਦਰੋਂ ਉਤਰ ਚੁੱਕਿਆ ਹੋਵੇ। ਪਰ ਤਦ ਹੀ ਮਹਾਮੁਨੀ ਹਸਤੀਨਾਥ ਨੇ ਇੱਕ ਗੱਲ ਹੋਰ ਦੱਸੀ, ਜਿਸ ਨੂੰ ਸੁਣਦੇ ਹੀ ਸਿਆਰੂ ਦਾ ਸਿਰ ਹੇਠਾਂ ਝੁਕ ਗਿਆ। ਬੇਟਾ, ਜੇਕਰ ਤੂੰ ਸੱਚ ਵਿੱਚ ਹਲਕਾ ਅਤੇ ਸਵਸਥ ਹੋਣਾ ਚਾਹੁੰਦਾ ਹੈ ਤਾਂ ਸਭ ਤੋਂ ਪਹਿਲਾਂ ਇੱਕ ਕੰਮ ਕਰ। ਜਿਸ ਕਿਸੇ ਨੇ ਤੈਨੂੰ ਦੁੱਖ ਦਿੱਤਾ ਹੈ, ਤੂੰ ਉਸ ਨੂੰ ਦਿਲੋਂ ਮਾਫ ਕਰ ਦੇ। ਸਿਆਰੂ ਚੌਂਕ ਪਿਆ। ਉਸ ਦੀਆਂ ਅੱਖਾਂ ਵਿੱਚ ਪੁਰਾਣੇ ਝਗੜੇ ਦੀਆਂ ਪਰਛਾਈਆਂ ਵਾਪਸ ਆ ਗਈਆਂ। ਉਸਨੇ ਕਿਹਾ, ਮਾਫ ਕਰਨਾ ਇੰਨਾ ਆਸਾਨ ਨਹੀਂ ਹੈ ਮਹਾਮੁਨੀ।
ਕੁਝ ਜ਼ਖਮ ਬਹੁਤ ਗਹਿਰੇ ਹੁੰਦੇ ਹਨ। ਹਾਥੀ ਮੁਸਕਰਾਇਆ ਤੇ ਬੋਲਿਆ, ਤੂੰ ਸੋਚ ਰਿਹਾ ਹੈ ਕਿ ਮਾਫ਼ ਕਰ ਦੇਣ ਨਾਲ ਸਾਹਮਣੇ ਵਾਲਾ ਬਰੀ ਹੋ ਜਾਵੇਗਾ, ਪਰ ਅਸਲ ਵਿੱਚ ਜਦੋਂ ਅਸੀਂ ਮਾਫ਼ ਕਰਦੇ ਹਾਂ ਤਾਂ ਖੁਦ ਨੂੰ ਉਸ ਜ਼ਹਿਰ ਤੋਂ ਆਜ਼ਾਦ ਕਰਦੇ ਹਾਂ ਜੋ ਅਸੀਂ ਸਾਲਾਂ ਤੋਂ ਆਪਣੇ ਮਨ ਵਿੱਚ ਪਾਲ ਰੱਖਿਆ ਹੁੰਦਾ ਹੈ। ਕ੍ਰੋਧ, ਨਫ਼ਰਤ ਅਤੇ ਪੁਰਾਣਾ ਦੁੱਖ, ਇਹ ਸਭ ਅਜਿਹੇ ਜ਼ਹਿਰੀਲੇ ਧੂੰਏਂ ਹਨ ਜੋ ਮਨ ਦੀਆਂ ਦੀਵਾਰਾਂ ਨਾਲ ਟਕਰਾ ਕੇ ਹਰ ਦਿਨ ਤੇਰੀ ਆਤਮਾ ਨੂੰ ਘੁਟਨ ਵਿੱਚ ਪਾਉਂਦੇ ਹਨ ਅਤੇ ਇਹੀ ਘੁਟਨ ਹੌਲੀ-ਹੌਲੀ ਤੇਰੇ ਸਰੀਰ ਵਿੱਚ ਬਿਮਾਰੀ ਪੈਦਾ ਕਰਦੀ ਹੈ। ਮਿੱਤਰੋ, ਹੁਣ ਸਿਆਰੂ ਸੋਚਣ ਲੱਗਾ ਸੀ। ਉਸ ਨੂੰ ਯਾਦ ਆਇਆ ਕਿ ਬਚਪਨ ਦਾ ਇੱਕ ਸਿਆਰ ਮਿੱਤਰ ਜਿਸਨੇ ਉਸ ਨੂੰ ਧੋਖਾ ਦਿੱਤਾ ਸੀ, ਇੱਕ ਲੋਮੜੀ ਜਿਸਨੇ ਉਸ ਦਾ ਮਜ਼ਾਕ ਉਡਾਇਆ ਸੀ ਅਤੇ ਕੁਝ ਅਜਿਹੇ ਰਿਸ਼ਤੇਦਾਰ ਜਿਨ੍ਹਾਂ ਦੀਆਂ ਗੱਲਾਂ ਉਹ ਰੋਜ਼ ਮਨ ਵਿੱਚ ਦੁਹਰਾਉਂਦਾ ਰਹਿੰਦਾ ਸੀ। ਹੁਣ ਸਿਆਰੂ ਨੇ ਹੌਲੀ ਜਿਹੇ ਕਿਹਾ, ਹੇ ਮਹਾਮੁਨੀ, ਕੀ ਇਹੀ ਸਭ ਮੇਰੇ ਅੰਦਰ ਜਮ੍ਹਾਂ ਹੋ ਕੇ ਬਿਮਾਰੀ ਬਣ ਗਿਆ ਹੈ? ਹਾਥੀ ਨੇ ਸਿਰ ਹਿਲਾਇਆ, ਹਾਂ ਬਿਲਕੁਲ, ਤੂੰ ਹਰ ਦਿਨ ਉਸ ਪੁਰਾਣੇ ਕੂੜੇ ਨੂੰ ਆਪਣੇ ਮਨ ਵਿੱਚ ਰੱਖੇ ਹੋਏ ਹੈ। ਸੋਚ, ਜੇਕਰ ਕੋਈ ਗੁਫਾ ਸਾਲਾਂ ਤੱਕ ਸਾਫ਼ ਨਾ ਕੀਤੀ ਜਾਵੇ ਤਾਂ ਉੱਥੇ ਦੀ ਹਵਾ ਕਿਹੋ ਜਿਹੀ ਹੋਵੇਗੀ? ਵੈਸੀ ਹੀ ਹਾਲਤ ਤੇਰੇ ਮਨ ਦੀ ਹੋ ਗਈ ਹੈ। ਸਿਆਰੂ, ਹੁਣ ਵਕਤ ਹੈ ਮਨ ਦੀ ਸਫਾਈ ਦਾ, ਪਰ ਸਾਫ਼ ਕਿਵੇਂ ਕੀਤਾ ਜਾਵੇ? ਜੋ ਹੋਇਆ ਉਹ ਬੀਤ ਗਿਆ, ਹੁਣ ਮੈਂ ਉਸ ਦਰਦ ਨੂੰ ਆਪਣੇ ਨਾਲ ਹੋਰ ਨਹੀਂ ਰੱਖਾਂਗਾ। ਤੂੰ ਦੇਖੇਂਗਾ, ਤੇਰਾ ਮਨ ਜਿਵੇਂ ਹਵਾ ਵਿੱਚ ਉੱਡਣ ਲੱਗੇਗਾ। ਮਨ ਹਲਕਾ ਹੋਵੇਗਾ ਤਾਂ ਸਰੀਰ ਵੀ ਹਲਕਾ ਮਹਿਸੂਸ ਕਰੇਗਾ। ਸਿਆਰੂ ਦੀਆਂ ਅੱਖਾਂ ਵਿੱਚ ਹੁਣ ਨਾ ਸਿਰਫ ਸਮਝ ਸੀ, ਬਲਕਿ ਇੱਕ ਛੋਟਾ ਜਿਹਾ ਫੈਸਲਾ ਵੀ ਸੀ। ਉਸਨੇ ਗਹਿਰਾ ਸਾਹ ਲਿਆ ਤੇ ਆਪਣੇ ਮਨ ਦੇ ਅੰਦਰ ਕਰਨ ਲੱਗਾ। ਮਹਾਮੁਨੀ ਨੇ ਮੁਸਕਰਾ ਕੇ ਕਿਹਾ, ਹੁਣ ਤੂੰ ਸਹੀ ਰਾਹ ਤੇ ਹੈ ਸਿਆਰੂ। ਬਿਮਾਰੀ ਜਾਣ ਤੋਂ ਪਹਿਲਾਂ ਮਨ ਨੂੰ ਹਲਕਾ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ, ਕਿਉਂਕਿ ਜਿੱਥੇ ਬੋਝ ਨਹੀਂ ਹੁੰਦਾ ਉੱਥੇ ਬਿਮਾਰੀ ਟਿਕਦੀ ਨਹੀਂ ਹੈ। ਦੋਸਤੋ, ਇੱਧਰ ਜਿਵੇਂ ਹੀ ਸਿਆਰੂ ਨੇ ਆਪਣੇ ਪੁਰਾਣੇ ਕ੍ਰੋਧ ਅਤੇ ਦੁੱਖਾਂ ਨੂੰ ਮਨ ਤੋਂ ਬਾਹਰ ਕੱਢਿਆ ਤਾਂ ਉਸ ਨੂੰ ਪਹਿਲੀ ਵਾਰ ਅਜਿਹਾ ਲੱਗਾ ਜਿਵੇਂ ਕੋਈ ਅਦ੍ਰਿਸ਼ ਬੋਝ ਉਤਰ ਗਿਆ ਹੋਵੇ। ਹੁਣ ਉਸਦੇ ਸਾਹ ਗਹਿਰੇ ਲੱਗ ਰਹੇ ਸਨ ਅਤੇ ਮਨ ਕੁਝ ਸ਼ਾਂਤ ਸੀ। ਹਾਥੀ ਨੇ ਮੁਸਕਰਾ ਕੇ ਕਿਹਾ, ਬੇਟਾ, ਤੂੰ ਮਨ ਦੀ ਸਫਾਈ ਕਰ ਦਿੱਤੀ, ਹੁਣ ਸਮਾਂ ਹੈ ਮਨ ਨੂੰ ਅੱਜ ਵਿੱਚ ਲਿਆਉਣ ਦਾ। ਸਿਆਰੂ ਥੋੜ੍ਹਾ ਚੌਂਕਦਾ ਹੈ, ਕੀ ਮਤਲਬ ਮਹਾਮੁਨੀ? ਤਦ ਹਾਥੀ ਕਹਿੰਦਾ ਹੈ, ਤੂੰ ਕਦੋਂ ਤੱਕ ਅਤੀਤ ਦੇ ਦੁੱਖ ਅਤੇ ਭਵਿੱਖ ਦੀ ਚਿੰਤਾ ਵਿੱਚ ਉਲਝਿਆ ਰਹੇਂਗਾ? ਹਰ ਦਿਨ ਜੋ ਬੀਤ ਗਿਆ ਉਹ ਤੇਰਾ ਨਹੀਂ ਰਿਹਾ ਅਤੇ ਜੋ ਆਇਆ ਨਹੀਂ ਉਸ ਤੇ ਸੋਚ ਕੇ ਕੀ ਮਿਲੇਗਾ? ਅਸਲੀ ਜੀਵਨ ਤਾਂ ਅੱਜ ਹੈ, ਇਸ ਪਲ ਵਿੱਚ ਹੈ ਅਤੇ ਜੋ ਅੱਜ ਨੂੰ ਪੂਰੀ ਤਰ੍ਹਾਂ ਨਹੀਂ ਜਿਉਂਦਾ ਉਹ ਹੌਲੀ-ਹੌਲੀ ਅੰਦਰੋਂ ਖਾਲੀ ਹੋ ਜਾਂਦਾ ਹੈ। ਮਿੱਤਰੋ, ਇਹ ਸੁਣ ਕੇ ਸਿਆਰੂ ਸੋਚਦਾ ਹੈ, ਉਸ ਨੂੰ ਯਾਦ ਆਇਆ ਕਿ ਉਹ ਹਮੇਸ਼ਾ ਇਹ ਸੋਚਦਾ ਰਹਿੰਦਾ ਸੀ ਕਿ ਮੈਂ ਕਦੋਂ ਠੀਕ ਹੋਵਾਂਗਾ, ਕਿ ਕਦੇ ਪਹਿਲਾਂ ਵਰਗਾ ਬਣ ਪਾਵਾਂਗਾ, ਕਿ ਮੇਰਾ ਕੱਲ੍ਹ ਚੰਗਾ ਹੋਵੇਗਾ ਅਤੇ ਇਸ ਸੋਚ ਵਿੱਚ ਉਹ ਅੱਜ ਦੀ ਸ਼ਾਂਤੀ ਅਤੇ ਊਰਜਾ ਨੂੰ ਹਰ ਵਾਰ ਖੋ ਦਿੰਦਾ ਸੀ। ਹਸਤੀਨਾਥ ਨੇ ਉਸਦੀ ਉਹ ਦੇਖਦੇ ਹੋਏ ਕਿਹਾ, ਜੇਕਰ ਤੂੰ ਹੁਣੇ ਇਸ ਪਲ ਵਿੱਚ ਕਹੇ ਮੈਂ ਠੀਕ ਹਾਂ, ਮੈਂ ਖੁਸ਼ ਹਾਂ, ਤਾਂ ਤੇਰਾ ਮਨ ਉਸ ਨੂੰ ਸੱਚ ਮੰਨ ਲਵੇਗਾ। ਫਿਰ ਉਹੀ ਮਨ ਤੇਰੇ ਸਰੀਰ ਨੂੰ ਠੀਕ ਕਰਨ ਦੇ ਸੰਕੇਤ ਦੇਵੇਗਾ। ਤਦ ਸਿਆਰ ਕਹਿੰਦਾ ਹੈ, ਹੇ ਮਹਾਮੁਨੀ, ਇਹ ਕਹਿਣਾ ਕਿਵੇਂ ਸਿੱਖਿਆ ਜਾਵੇ? ਉਹਨਾਂ ਨੇ ਸਮਝਾਇਆ ਕਿ ਇਹ ਬਹੁਤ ਆਸਾਨ ਹੈ। ਹਰ ਦਿਨ ਜਦੋਂ ਸੂਰਜ ਉੱਗੇ ਤਦ ਕੁਝ ਦੇਰ ਆਪਣੀਆਂ ਸਾਹਾਂ ਤੇ ਧਿਆਨ ਦੇ, ਰੁੱਖਾਂ ਨੂੰ ਦੇਖ, ਪੱਤਿਆਂ ਦੀ ਹਰਕਤ ਨੂੰ ਮਹਿਸੂਸ ਕਰ। ਤੂੰ ਜਿੰਨਾ ਆਸ-ਪਾਸ ਦੀਆਂ ਚੀਜ਼ਾਂ ਨੂੰ ਦੇਖੇਂਗਾ, ਤੇਰਾ ਮਨ ਓਨਾ ਹੀ ਉਸ ਪਲ ਵਿੱਚ ਟਿਕ ਜਾਵੇਗਾ। ਅਤੇ ਇੱਕ ਗੱਲ ਯਾਦ ਰੱਖ, ਜੋ ਖੁਦ ਨਾਲ ਪਿਆਰ ਨਹੀਂ ਕਰਦਾ ਉਹ ਕਦੇ ਪੂਰੀ ਤਰ੍ਹਾਂ ਸਵਸਥ ਨਹੀਂ ਹੋ ਸਕਦਾ। ਸਿਆਰੂ ਨੇ ਕਿਹਾ, ਖੁਦ ਨਾਲ ਪਿਆਰ ਕਿਵੇਂ ਕਰੀਏ? ਮਹਾਮੁਨੀ, ਮੈਂ ਤਾਂ ਖੁਦ ਨੂੰ ਹੀ ਦੋਸ਼ ਦਿੰਦਾ ਰਹਿੰਦਾ ਹਾਂ। ਤਦ ਹਾਥੀ ਕਹਿੰਦਾ ਹੈ, ਬੇਟਾ, ਖੁਦ ਨੂੰ ਉਹ ਗੱਲ ਕਹੇ ਜੋ ਤੂੰ ਆਪਣੇ ਕਿਸੇ ਪਿਆਰੇ ਸਾਥੀ ਨੂੰ ਕਹਿੰਦਾ ਹੈ। ਤੂੰ ਚੰਗਾ ਹੈ, ਤੂੰ ਕਾਬਿਲ ਹੈ, ਤੂੰ ਹਿੰਮਤੀ ਹੈ। ਇਹਨਾਂ ਸ਼ਬਦਾਂ ਨੂੰ ਰੋਜ਼ ਤੂੰ ਆਪਣੇ ਲਈ ਬੋਲ। ਖੁਦ ਨੂੰ ਅਪਣਾਉਣਾ ਹੀ ਆਤਮ ਪ੍ਰੇਮ ਹੈ। ਕਈ ਜਾਨਵਰ ਦਿਨ ਰਾਤ ਖੁਦ ਨੂੰ ਹੀ ਕੋਸਦੇ ਰਹਿੰਦੇ ਹਨ, ਮੈਂ ਚੰਗਾ ਨਹੀਂ ਹਾਂ, ਮੈਂ ਹਾਰ ਗਿਆ, ਮੇਰੇ ਤੋਂ ਕੁਝ ਨਹੀਂ ਹੋਵੇਗਾ। ਇਹ ਸ਼ਬਦ ਸਾਡੇ ਮਨ ਦੇ ਅੰਦਰ ਬੀਜ ਬਣ ਜਾਂਦੇ ਹਨ ਅਤੇ ਹੌਲੀ-ਹੌਲੀ ਉਹ ਬਿਮਾਰੀ ਦੀ ਜੜ੍ਹ ਬਣ ਜਾਂਦੇ ਹਨ। ਮਿੱਤਰੋ, ਸਿਆਰੂ ਦੀਆਂ ਅੱਖਾਂ ਨਮ ਸਨ। ਉਹ ਪਹਿਲੀ ਵਾਰ ਖੁਦ ਨੂੰ ਦੁਲਾਰਨਾ ਸਿੱਖ ਰਿਹਾ ਸੀ। ਮਹਾਮੁਨੀ ਨੇ ਕਿਹਾ, ਜੋ ਅੱਜ ਵਿੱਚ ਜਿਉਂਦਾ ਹੈ ਅਤੇ ਖੁਦ ਨਾਲ ਪਿਆਰ ਕਰਦਾ ਹੈ, ਉਸ ਦਾ ਮਨ ਸ਼ਾਂਤ ਰਹਿੰਦਾ ਹੈ ਅਤੇ ਸਰੀਰ ਸ਼ਕਤੀਸ਼ਾਲੀ, ਅਤੇ ਇਹੀ ਹੈ ਸਿਹਤ ਦਾ ਅਸਲੀ ਰਹੱਸ। ਹੁਣ ਮੈਂ ਤੈਨੂੰ ਬਹੁਤ ਕੀਮਤੀ ਗੱਲਾਂ ਦੱਸਣ ਜਾ ਰਿਹਾ ਹਾਂ। ਨੰਬਰ 1, ਆਪਣੀ ਸੋਚ ਚੰਗੀ ਰੱਖੋ, ਇਲਾਜ ਆਪਣੇ ਆਪ ਸ਼ੁਰੂ ਹੋ ਜਾਵੇਗਾ। ਮਹਾਮੁਨੀ ਹਸਤੀਨਾਥ ਨੇ ਸਿਆਰੂ ਨੂੰ ਕਿਹਾ, ਬੇਟਾ, ਹੁਣ ਤੂੰ ਥੋੜ੍ਹਾ ਬਿਹਤਰ ਲੱਗ ਰਿਹਾ ਹੈ, ਪਰ ਜੇਕਰ ਤੂੰ ਸੱਚ ਵਿੱਚ ਠੀਕ ਹੋਣਾ ਚਾਹੁੰਦਾ ਹੈ ਤਾਂ ਆਪਣੇ ਸੋਚਣ ਦਾ ਤਰੀਕਾ ਬਦਲਣਾ ਹੋਵੇਗਾ। ਸਿਆਰ ਨੇ ਪੁੱਛਿਆ, ਉਹ ਕਿਵੇਂ? ਤਦ ਹਸਤੀਨਾਥ ਬੋਲਿਆ, ਹਰ ਦਿਨ ਸਵੇਰੇ ਉੱਠ ਕੇ ਤੂੰ ਕੀ ਸੋਚਦਾ ਹੈ? ਇਹੀ ਨਾ ਕਿ ਤੂੰ ਬਿਮਾਰ ਹੈ, ਦਰਦ ਵਿੱਚ ਹੈ ਅਤੇ ਕੁਝ ਠੀਕ ਨਹੀਂ ਹੋ ਰਿਹਾ ਹੈ। ਬਸ ਇਹੀ ਗੱਲਾਂ ਤੇਰੇ ਮਨ ਨੂੰ ਹੋਰ ਕਮਜ਼ੋਰ ਕਰਦੀਆਂ ਹਨ। ਹੁਣ ਤੋਂ ਜਦੋਂ ਤੂੰ ਸਵੇਰੇ ਉੱਠੇ ਤਾਂ ਖੁਦ ਤੋਂ ਇਹ ਗੱਲ ਕਹੀਂ ਕਿ ਮੈਂ ਠੀਕ ਹੋ ਰਿਹਾ ਹਾਂ, ਅੱਜ ਦਾ ਦਿਨ ਚੰਗਾ ਹੋਵੇਗਾ, ਮੇਰੇ ਅੰਦਰ ਤਾਕਤ ਵੀ ਹੈ। ਜਦੋਂ ਤੂੰ ਅਜਿਹੀਆਂ ਚੰਗੀਆਂ ਗੱਲਾਂ ਸੋਚਦਾ ਹੈ ਤਾਂ ਤੇਰੇ ਮਨ ਵਿੱਚ ਚੰਗੇ ਵਿਚਾਰ ਪੈਦਾ ਹੁੰਦੇ ਹਨ ਅਤੇ ਇਹ ਵਿਚਾਰ ਤੇਰੇ ਸਰੀਰ ਨੂੰ ਚੰਗਾ ਮਹਿਸੂਸ ਕਰਾਉਂਦੇ ਹਨ। ਅਜਿਹੇ ਵਿਚਾਰਾਂ ਨਾਲ ਸਰੀਰ ਦੇ ਅੰਦਰ ਚੰਗੇ ਰਸਾਇਣ, ਦਵਾਈ ਵਰਗੇ ਤੱਤ ਬਣਨ ਲੱਗਦੇ ਹਨ ਜੋ ਬਿਮਾਰੀ ਨਾਲ ਲੜਦੇ ਹਨ। ਇਸ ਲਈ ਸੋਚ ਨੂੰ ਠੀਕ ਕਰ ਲੈ, ਅੱਧੀ ਬਿਮਾਰੀ ਉੱਥੇ ਹੀ ਖਤਮ ਹੋ ਜਾਂਦੀ ਹੈ। ਨੰਬਰ 2, ਆਪਣੇ ਜੀਵਨ ਦਾ ਕੋਈ ਮਕਸਦ ਬਣਾਓ। ਇੱਕ ਦਿਨ ਸਿਆਰੂ ਚੁੱਪਚਾਪ ਬੈਠਾ ਸੀ। ਹੁਣ ਉਸ ਨੂੰ ਥੋੜ੍ਹਾ ਆਰਾਮ ਤਾਂ ਮਿਲਿਆ ਸੀ, ਪਰ ਮਨ ਵਿੱਚ ਖਾਲੀਪਨ ਜਿਹਾ ਮਹਿਸੂਸ ਹੋ ਰਿਹਾ ਸੀ। ਤਾਂ ਮਹਾਮੁਨੀ ਨੇ ਪੁੱਛਿਆ, ਬੇਟਾ, ਹੁਣ ਤੂੰ ਕੀ ਕਰਨਾ ਚਾਹੁੰਦਾ ਹੈ? ਤਾਂ ਸਿਆਰੂ ਬੋਲਿਆ, ਪਤਾ ਨਹੀਂ ਮਹਾਮੁਨੀ, ਬਸ ਇਉਂ ਹੀ ਜੀ ਰਿਹਾ ਹਾਂ। ਹਸਤੀਨਾਥ ਬੋਲੇ, ਇਹੀ ਤਾਂ ਬਿਮਾਰੀ ਦੀ ਅਸਲੀ ਵਜ੍ਹਾ ਹੈ। ਜਿਸ ਜਾਨਵਰ ਨੂੰ ਨਹੀਂ ਪਤਾ ਕਿ ਉਸ ਦਾ ਜੀਵਨ ਕਿਉਂ ਹੈ, ਉਹ ਹੌਲੀ-ਹੌਲੀ ਦੁਖੀ ਹੁੰਦਾ ਜਾਂਦਾ ਹੈ।
ਜੀਵਨ ਵਿੱਚ ਕੋਈ ਨਾ ਕੋਈ ਮਕਸਦ ਜ਼ਰੂਰ ਹੋਣਾ ਚਾਹੀਦਾ ਹੈ, ਚਾਹੇ ਉਹ ਛੋਟਾ ਜਿਹਾ ਹੀ ਕਿਉਂ ਨਾ ਹੋਵੇ। ਜਿਵੇਂ ਕਿਸੇ ਦੀ ਮਦਦ ਕਰਨਾ, ਦੂਜਿਆਂ ਨੂੰ ਖੁਸ਼ ਕਰਨਾ, ਕੁਝ ਚੰਗਾ ਸਿੱਖਣਾ ਜਾਂ ਦੂਜਿਆਂ ਨੂੰ ਸਿਖਾਉਣਾ। ਸਿਆਰੂ ਨੂੰ ਸਮਝ ਆਇਆ ਕਿ ਉਹ ਵੀ ਦੂਜਿਆਂ ਦੀ ਮਦਦ ਕਰ ਸਕਦਾ ਹੈ, ਜਿਵੇਂ ਮਹਾਮੁਨੀ ਨੇ ਉਸ ਦੀ ਕੀਤੀ ਹੈ। ਹੁਣ ਉਸ ਨੂੰ ਆਪਣਾ ਰਸਤਾ ਦਿਖਣ ਲੱਗਾ ਸੀ। ਨੰਬਰ 3, ਹਰ ਦਿਨ ਕੁਝ ਦੇਰ ਲੰਬੇ ਅਤੇ ਗਹਿਰੇ ਸਾਹ ਲਓ। ਹਸਤੀਨਾਥ ਨੇ ਸਿਆਰੂ ਨੂੰ ਰੁੱਖ ਦੇ ਹੇਠਾਂ ਬਿਠਾਇਆ ਅਤੇ ਕਿਹਾ, ਹੁਣ ਕੁਝ ਨਹੀਂ ਸੋਚਣਾ, ਬਸ ਗਹਿਰੇ ਸਾਹ ਲੈਣੇ ਹਨ ਅਤੇ ਉਸ ਨੂੰ ਹੌਲੀ-ਹੌਲੀ ਛੱਡਣਾ ਹੈ। ਸਿਆਰੂ ਨੇ ਜਿਵੇਂ ਹੀ ਇਹ ਕੀਤਾ, ਉਸ ਨੂੰ ਆਪਣੇ ਮਨ ਵਿੱਚ ਬਹੁਤ ਸ਼ਾਂਤੀ ਮਹਿਸੂਸ ਹੋਈ। ਹਸਤੀਨਾਥ ਬੋਲੇ, ਜਦੋਂ ਤੂੰ ਗਹਿਰੇ ਸਾਹ ਲੈਂਦਾ ਹੈ ਤਾਂ ਤੇਰਾ ਸਰੀਰ ਜ਼ਿਆਦਾ ਆਕਸੀਜਨ ਲੈਂਦਾ ਹੈ, ਜਿਸ ਨਾਲ ਤੇਰੇ ਖੂਨ ਦੀ ਸਫਾਈ ਹੁੰਦੀ ਹੈ ਅਤੇ ਸਰੀਰ ਨੂੰ ਤਾਜ਼ਗੀ ਮਿਲਦੀ ਹੈ। ਸਾਹ ਹੀ ਜੀਵਨ ਹੈ। ਜੇਕਰ ਤੂੰ ਗਹਿਰੇ ਅਤੇ ਸ਼ਾਂਤ ਸਾਹ ਲਵੇਂਗਾ ਤਾਂ ਤੇਰਾ ਮਨ ਵੀ ਸ਼ਾਂਤ ਰਹੇਗਾ ਅਤੇ ਸਰੀਰ ਵੀ ਚੰਗਾ ਮਹਿਸੂਸ ਕਰੇਗਾ। ਹੁਣ ਸਿਆਰੂ ਹਰ ਦਿਨ 10 ਮਿੰਟ ਗਹਿਰੇ ਸਾਹ ਲੈਂਦਾ ਅਤੇ ਉਸ ਨੂੰ ਬਹੁਤ ਸਕੂਨ ਮਿਲਦਾ ਸੀ। ਨੰਬਰ 4, ਸਰੀਰ ਨੂੰ ਅੰਦਰੋਂ ਸਾਫ਼ ਰੱਖੋ। ਇੱਕ ਦਿਨ ਸਿਆਰੂ ਕਹਿੰਦਾ ਹੈ, ਮੁਨੀਵਰ, ਹੁਣ ਵੀ ਥੋੜਾ ਭਾਰੀਪਨ ਮਹਿਸੂਸ ਹੁੰਦਾ ਹੈ। ਤਦ ਮਹਾਮੁਨੀ ਬੋਲੇ, ਕਿਉਂ ਕਿ ਤੂੰ ਹੁਣ ਵੀ ਹਰ ਥੋੜੀ ਦੇਰ ਵਿੱਚ ਕੁਝ ਨਾ ਕੁਝ ਖਾ ਲੈਂਦਾ ਹੈ। ਤੇਰੇ ਸਰੀਰ ਨੂੰ ਜੋ ਖਾਣਾ ਖਾ ਚੁੱਕਾ ਹੈ ਉਸ ਨੂੰ ਠੀਕ ਤਰ੍ਹਾਂ ਪਚਾਉਣ ਦਾ ਸਮਾਂ ਨਹੀਂ ਮਿਲ ਰਿਹਾ। ਜਦੋਂ ਖਾਣਾ ਪੂਰੀ ਤਰ੍ਹਾਂ ਨਹੀਂ ਪਚਦਾ ਤਾਂ ਉਹ ਸਰੀਰ ਵਿੱਚ ਸੜਨ ਲੱਗਦਾ ਹੈ ਅਤੇ ਇਹੀ ਸੜਿਆ ਹੋਇਆ ਖਾਣਾ ਬਿਮਾਰੀਆਂ ਫੈਲਾਉਂਦਾ ਹੈ। ਹਰ ਦਿਨ ਕੁਝ ਘੰਟੇ ਅਜਿਹੇ ਰੱਖ ਜਦੋਂ ਤੂੰ ਕੁਝ ਵੀ ਨਾ ਖਾਵੇਂ। ਇਸ ਨੂੰ ਵਰਤ ਕਹਿੰਦੇ ਹਨ। ਇਸ ਨਾਲ ਸਰੀਰ ਖੁਦ ਦੀ ਸਫਾਈ ਕਰਨ ਲੱਗਦਾ ਹੈ ਅਤੇ ਜੋ ਸਰੀਰ ਅੰਦਰੋਂ ਸਾਫ਼ ਹੁੰਦਾ ਹੈ ਉੱਥੇ ਬਿਮਾਰੀ ਨਹੀਂ ਟਿਕ ਸਕਦੀ। ਮਿੱਤਰੋ, ਹੁਣ ਸਿਆਰੂ ਨੇ ਨਿਯਮ ਬਣਾ ਲਿਆ ਸੀ। ਉਹ ਰੋਜ਼ ਇੱਕ ਤੈਅ ਸਮੇਂ ਤੋਂ ਬਾਅਦ ਕੁਝ ਨਹੀਂ ਖਾਂਦਾ ਸੀ। ਹੌਲੀ-ਹੌਲੀ ਉਸਦਾ ਸਰੀਰ ਹਲਕਾ ਅਤੇ ਮਜ਼ਬੂਤ ਲੱਗਣ ਲੱਗਿਆ। ਨੰਬਰ 5, ਜੋ ਮਿਲਿਆ ਹੈ ਉਸ ਦਾ ਧੰਨਵਾਦ ਕਰੋ। ਇੱਕ ਦਿਨ ਸੂਰਜ ਡੁੱਬ ਰਿਹਾ ਸੀ। ਅਸਮਾਨ ਲਾਲ ਅਤੇ ਸੁਨਹਿਰੀ ਹੋ ਗਿਆ ਸੀ। ਮਹਾਮੁਨੀ ਹਸਤੀਨਾਥ ਬੋਲੇ, ਦੇਖ ਸਿਆਰੂ, ਕਿੰਨੀ ਸੁੰਦਰ ਸ਼ਾਮ ਹੈ। ਕੀ ਤੂੰ ਅੱਜ ਕਿਸੇ ਚੀਜ਼ ਲਈ ਧੰਨਵਾਦ ਕਿਹਾ? ਤਾਂ ਸਿਆਰੂ ਨੇ ਸਿਰ ਹਿਲਾਇਆ, ਨਹੀਂ ਮਹਾਮੁਨੀ। ਤਾਂ ਹਾਥੀ ਕਹਿੰਦਾ ਹੈ, ਹੁਣ ਤੋਂ ਹਰ ਦਿਨ ਕੁਝ ਸਮਾਂ ਕੱਢ ਅਤੇ ਆਪਣੇ ਜੀਵਨ ਵਿੱਚ ਜੋ ਵੀ ਚੰਗਾ ਹੈ, ਜਿਵੇਂ ਸਾਹ ਚੱਲ ਰਹੇ ਹਨ, ਸਰੀਰ ਠੀਕ ਹੋ ਰਿਹਾ ਹੈ, ਰੁੱਖ, ਪੌਦੇ, ਹਵਾ, ਦੋਸਤ, ਸਭ ਲਈ ਸ਼ੁਕਰੀਆ ਬੋਲ। ਜਦੋਂ ਅਸੀਂ ਧੰਨਵਾਦ ਕਰਦੇ ਹਾਂ ਤਾਂ ਸਾਡੇ ਮਨ ਵਿੱਚ ਸੰਤੋਖ ਹੁੰਦਾ ਹੈ ਅਤੇ ਜਦੋਂ ਮਨ ਖੁਸ਼ ਹੁੰਦਾ ਹੈ ਤਾਂ ਸਰੀਰ ਵੀ ਜਲਦੀ-ਜਲਦੀ ਠੀਕ ਹੁੰਦਾ ਹੈ। ਸਿਆਰੂ ਹੁਣ ਹਰ ਸਵੇਰ ਅਤੇ ਰਾਤ ਆਪਣੇ ਜੀਵਨ ਦੀਆਂ ਛੋਟੀਆਂ-ਛੋਟੀਆਂ ਚੀਜ਼ਾਂ ਲਈ ਆਭਾਰ ਜਤਾਉਣ ਲੱਗਿਆ ਸੀ। ਉਸ ਦਾ ਮਨ ਬਹੁਤ ਹਲਕਾ ਅਤੇ ਸੁਖਦ ਮਹਿਸੂਸ ਕਰਦਾ ਸੀ।
ਨੰਬਰ 6, ਖਾਣ ਪੀਣ ਦੀਆਂ ਆਦਤਾਂ ਸੁਧਾਰੇ ਬਿਨਾਂ ਇਲਾਜ ਅਧੂਰਾ ਹੈ। ਹਸਤੀਨਾਥ ਨੇ ਸਿਆਰੂ ਤੋਂ ਪੁੱਛਿਆ, ਤੇਰੇ ਖਾਣ ਦਾ ਤਰੀਕਾ ਕੀ ਹੈ? ਸਿਆਰੂ ਬੋਲਿਆ, ਮੁਨੀਵਰ, ਜੋ ਮਿਲ ਜਾਵੇ ਉਹ ਖਾ ਲੈਂਦਾ ਹਾਂ, ਗਰਮ ਹੋਵੇ ਜਾਂ ਬਾਸੀ, ਧਿਆਨ ਨਹੀਂ ਦਿੰਦਾ। ਮਹਾਮੁਨੀ ਬੋਲੇ, ਇਹੀ ਤਾਂ ਪਰੇਸ਼ਾਨੀ ਹੈ। ਖਾਣਾ ਇੱਕ ਦਵਾਈ ਹੈ, ਪਰ ਜਦੋਂ ਉਸ ਨੂੰ ਗਲਤ ਤਰੀਕੇ ਨਾਲ ਖਾਧਾ ਜਾਵੇ ਤਾਂ ਉਹ ਜ਼ਹਿਰ ਬਣ ਜਾਂਦਾ ਹੈ। ਉਹਨਾਂ ਨੇ ਸਮਝਾਇਆ, ਖਾਣਾ ਤਾਜ਼ਾ ਅਤੇ ਗਰਮ ਖਾਓ। ਮਿੱਟੀ ਜਾਂ ਪਿੱਤਲ ਦੇ ਬਰਤਨਾਂ ਵਿੱਚ ਬਣਿਆ ਖਾਣਾ ਸਭ ਤੋਂ ਚੰਗਾ ਹੁੰਦਾ ਹੈ। ਖਾਣ ਦੇ ਤੁਰੰਤ ਬਾਅਦ ਪਾਣੀ ਨਾ ਪੀਓ, ਘੱਟੋ ਘੱਟ 1 ਘੰਟੇ ਬਾਅਦ। ਖਾਣੇ ਤੋਂ ਬਾਅਦ ਨਹਾਓ ਨਾ, ਪਹਿਲਾਂ ਨਹਾ ਲਓ, ਫਿਰ ਖਾਣਾ ਖਾਓ। ਤੇਲ ਚੁਣੋ ਸੋਚ ਕੇ, ਸਰੋਂ, ਨਾਰੀਅਲ, ਦੇਸੀ ਘਿਓ ਸਭ ਤੋਂ ਚੰਗੇ ਹੁੰਦੇ ਹਨ। ਚਾਹ, ਬਾਸੀ ਖਾਣਾ, ਠੰਡਾ ਪਾਣੀ, ਇਹ ਸਭ ਬਿਮਾਰੀ ਨੂੰ ਸੱਦਾ ਦਿੰਦੇ ਹਨ। ਹੁਣ ਸਿਆਰੂ ਨੇ ਆਪਣੇ ਖਾਣੇ ਵਿੱਚ ਵੀ ਬਦਲਾਵ ਕੀਤਾ। ਉਸ ਦਾ ਪਾਚਨ ਸੁਧਰ ਗਿਆ ਤੇ ਉਹ ਅੰਦਰੋਂ ਸਵਸਥ ਮਹਿਸੂਸ ਕਰਨ ਲੱਗਾ। ਨੰਬਰ 7, ਆਪਣੇ ਉੱਪਰ ਭਰੋਸਾ ਰੱਖੋ। ਚਮਤਕਾਰ ਇੱਥੋਂ ਹੀ ਸ਼ੁਰੂ ਹੁੰਦਾ ਹੈ। ਦੋਸਤੋ, ਇੱਕ ਦਿਨ ਸਿਆਰੂ ਹਾਥੀ ਮੁਨੀ ਕੋਲ ਗਿਆ ਤੇ ਬੋਲਿਆ, ਮਹਾਮੁਨੀ, ਹੁਣ ਮੈਂ ਪਹਿਲਾਂ ਨਾਲੋਂ ਬਹੁਤ ਬਿਹਤਰ ਹਾਂ, ਪਰ ਇੱਕ ਗੱਲ ਦੱਸੋ, ਜੇਕਰ ਕਦੇ ਦੁਬਾਰਾ ਬਿਮਾਰ ਪੈ ਜਾਵਾਂ ਤਾਂ ਫਿਰ ਕੀ ਕਰਾਂ? ਤਦ ਹਸਤੀਨਾਥ ਨੇ ਪਿਆਰ ਨਾਲ ਕਿਹਾ, ਤੂੰ ਬਸ ਇੱਕ ਗੱਲ ਯਾਦ ਰੱਖ, ਤੇਰੇ ਅੰਦਰ ਜੋ ਸ਼ਕਤੀ ਹੈ ਉਹ ਕਿਸੇ ਦਵਾਈ ਤੋਂ ਘੱਟ ਨਹੀਂ। ਜੇਕਰ ਤੂੰ ਖੁਦ ਤੇ ਭਰੋਸਾ ਰੱਖੇਂਗਾ ਤਾਂ ਤੂੰ ਹਰ ਵਾਰ ਠੀਕ ਹੋ ਸਕੇਂਗਾ। ਜਿਸ ਤਰ੍ਹਾਂ ਬੀਜ ਵਿੱਚ ਰੁੱਖ ਬਣਨ ਦੀ ਤਾਕਤ ਹੁੰਦੀ ਹੈ, ਉਸੇ ਤਰ੍ਹਾਂ ਹਰ ਪ੍ਰਾਣੀ ਵਿੱਚ ਠੀਕ ਹੋਣ ਦੀ ਸ਼ਕਤੀ ਹੁੰਦੀ ਹੈ। ਬਸ ਜ਼ਰੂਰਤ ਹੈ ਉਸ ਤੇ ਵਿਸ਼ਵਾਸ ਕਰਨ ਦੀ। ਜਦੋਂ ਤੂੰ ਕਹੇਂਗਾ, ਮੈਂ ਮਜ਼ਬੂਤ ਹਾਂ, ਮੈਂ ਠੀਕ ਹੋ ਸਕਦਾ ਹਾਂ, ਮੈਂ ਡਰਨ ਵਾਲਾ ਨਹੀਂ ਹਾਂ, ਤਾਂ ਤੇਰੇ ਸਰੀਰ ਦੀ ਤਾਕਤ ਵੀ ਜਾਗ ਜਾਵੇਗੀ। ਮਿੱਤਰੋ, ਹੁਣ ਸਿਆਰੂ ਪੂਰੀ ਤਰ੍ਹਾਂ ਨਾਲ ਬਦਲ ਚੁੱਕਾ ਸੀ, ਬਲਕਿ ਹੁਣ ਜੰਗਲ ਦੇ ਦੂਜੇ ਜਾਨਵਰਾਂ ਨੂੰ ਵੀ ਇਹੀ ਗੱਲਾਂ ਸਮਝਾਉਣ ਲੱਗਿਆ। ਦੋਸਤੋ, ਹਮੇਸ਼ਾ ਯਾਦ ਰੱਖਣਾ, ਸਿਹਤ ਬਾਹਰੋਂ ਨਹੀਂ ਆਉਂਦੀ, ਅੰਦਰੋਂ ਨਿਕਲਦੀ ਹੈ। ਜਿਸ ਮਨ ਵਿੱਚ ਚਿੰਤਾ ਹੈ, ਉੱਥੇ ਬਿਮਾਰੀ ਨੂੰ ਰਹਿਣ ਦੀ ਜਗ੍ਹਾ ਮਿਲਦੀ ਹੈ ਤੇ ਜਿਸ ਮਨ ਵਿੱਚ ਵਿਸ਼ਵਾਸ ਹੈ, ਉੱਥੇ ਬਿਮਾਰੀ ਟਿਕ ਨਹੀਂ ਸਕਦੀ। ਜਿਵੇਂ ਬਾਸੀ ਪਾਣੀ ਵਿੱਚ ਚਿੱਕੜ ਜਮ੍ਹਾਂ ਹੋ ਜਾਂਦਾ ਹੈ, ਉਵੇਂ ਹੀ ਪੁਰਾਣੇ ਦੁੱਖਾਂ ਨੂੰ ਮਨ ਵਿੱਚ ਰੱਖਣ ਨਾਲ ਜ਼ਿੰਦਗੀ ਗੰਦੀ ਹੋ ਜਾਂਦੀ ਹੈ। ਕਿਸੇ ਨੂੰ ਮਾਫ ਕਰਨਾ ਦੂਜੇ ਨੂੰ ਆਜ਼ਾਦ ਕਰਨਾ ਨਹੀਂ, ਖੁਦ ਨੂੰ ਬੋਝ ਤੋਂ ਮੁਕਤ ਕਰਨਾ ਹੈ। ਨੀਤੀ ਸ਼ਾਸਤਰ ਕਹਿੰਦਾ ਹੈ, ਆਪਣੇ ਮਨ, ਵਚਨ ਅਤੇ ਕਰਮ ਨੂੰ ਜਿੰਨਾ ਸ਼ਾਂਤ ਰੱਖੋਗੇ, ਜੀਵਨ ਓਨਾ ਲੰਬਾ ਅਤੇ ਨਿਰੋਗੀ ਬਣੇਗਾ। ਜੋ ਖੁਦ ਨੂੰ ਨਹੀਂ ਜਾਣਦਾ, ਉਹ ਦੁਨੀਆ ਦੇ ਕਿਸੇ ਇਲਾਜ ਤੋਂ ਪੂਰੀ ਤਰ੍ਹਾਂ ਠੀਕ ਨਹੀਂ ਹੋ ਸਕਦਾ। ਜੋ ਹਰ ਦਿਨ ਥੋੜਾ ਮੁਸਕਰਾਉਂਦਾ ਹੈ, ਥੋੜਾ ਧੰਨਵਾਦ ਕਰਦਾ ਹੈ ਅਤੇ ਥੋੜਾ ਗਹਿਰਾਈ ਨਾਲ ਸਾਹ ਲੈਂਦਾ ਹੈ, ਉਹ ਦੁਨੀਆ ਦੀ ਸਭ ਤੋਂ ਵੱਡੀ ਦਵਾਈ ਲੈ ਰਿਹਾ ਹੈ। ਅਸੀਂ ਸਭ ਦੇ ਅੰਦਰ ਇੱਕ ਵੈਦ ਲੁਕਿਆ ਹੈ ਜੋ ਬਿਨਾਂ ਗੋਲੀ, ਬਿਨਾਂ ਦਵਾਈ, ਬਿਨਾਂ ਇੰਜੈਕਸ਼ਨ ਦੇ ਸਾਨੂੰ ਠੀਕ ਕਰ ਸਕਦਾ ਹੈ। ਪਰ ਉਹ ਵੈਦ ਤਾਂ ਹੀ ਜਾਗਦਾ ਹੈ ਜਦੋਂ ਅਸੀਂ ਸੋਚਣਾ ਸ਼ੁਰੂ ਕਰਦੇ ਹਾਂ, ਸਮਝਣਾ ਸ਼ੁਰੂ ਕਰਦੇ ਹਾਂ ਅਤੇ ਸਭ ਤੋਂ ਜ਼ਰੂਰੀ ਵਿਸ਼ਵਾਸ ਕਰਨਾ ਸ਼ੁਰੂ ਕਰਦੇ ਹਾਂ।
ਤਾਂ ਯਾਦ ਰੱਖੋ, ਦੁਨੀਆ ਦਾ ਸਭ ਤੋਂ ਵੱਡਾ ਇਲਾਜ ਕੋਈ ਹਸਪਤਾਲ ਨਹੀਂ, ਬਲਕਿ ਤੁਹਾਡਾ ਆਪਣਾ ਮਨ ਹੈ। ਜੇਕਰ ਤੁਸੀਂ ਮਨ ਨੂੰ ਠੀਕ ਕਰ ਲਓ ਤਾਂ ਸਰੀਰ ਖੁਦ ਬ ਖੁਦ ਉਸ ਦੀ ਗੱਲ ਮੰਨ ਲੈਂਦਾ ਹੈ। ਦੋਸਤੋ, ਇਹ ਕਹਾਣੀ ਸਿਰਫ ਉਸ ਦੀ ਨਹੀਂ ਸੀ, ਬਲਕਿ ਤੁਹਾਡੀ ਅਤੇ ਸਾਡੇ ਸਭ ਦੀ ਹੈ, ਜੋ ਜੀਵਨ ਵਿੱਚ ਕਦੇ ਨਾ ਕਦੇ ਹਾਰਦੇ ਹਾਂ, ਥੱਕਦੇ ਹਾਂ, ਡਿੱਗਦੇ ਹਾਂ, ਪਰ ਫਿਰ ਉੱਠ ਖੜ੍ਹੇ ਹੁੰਦੇ ਹਾਂ, ਕਿਉਂਕਿ ਅੰਦਰ ਕਿਤੇ ਇੱਕ ਆਵਾਜ਼ ਕਹਿੰਦੀ ਹੈ, ਮੈਂ ਠੀਕ ਹੋ ਸਕਦਾ ਹਾਂ, ਮੈਂ ਮਜ਼ਬੂਤ ਹਾਂ, ਮੈਂ ਆਪਣੇ ਆਪ ਨੂੰ ਬਦਲ ਸਕਦਾ ਹਾਂ। ਅਤੇ ਇਹੀ ਵਿਸ਼ਵਾਸ ਹਰ ਬਿਮਾਰੀ ਤੇ ਸਭ ਤੋਂ ਵੱਡੀ ਜਿੱਤ ਹੈ। ਤਾਂ ਦੋਸਤੋ, ਮੈਂ ਉਮੀਦ ਕਰਦੀ ਹਾਂ ਕਿ ਇਹ ਗੱਲਾਂ ਜ਼ਰੂਰ ਤੁਹਾਡੇ ਕੰਮ ਆਉਣਗੀਆਂ। ਕਿਰਪਾ ਕਰਕੇ ਕਮੈਂਟ ਬਾਕਸ ਵਿੱਚ ਆਪਣੀ ਪ੍ਰਤੀਕਿਰਿਆ ਦਿਓ। ਇਸ ਵੀਡੀਓ ਬਾਰੇ ਤੁਹਾਡੇ ਕੀ ਵਿਚਾਰ ਹਨ? ਮਿਲਦੇ ਹਾਂ ਅਗਲੀ ਵੀਡੀਓ 'ਚ ਅਗਲੀ ਕਹਾਣੀ ਦੇ ਨਾਲ। ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।